ਵਿਰਸਾ ਸਿੰਘ ਵਲਟੋਹਾ ਜੋ ਪਿਛਲੇ ਡੇਢ ਮਹੀਨੇ ਤੋਂ ਅੰਮ੍ਰਿਤਪਾਲ ਤੇ ਤਿੱਖੇ ਨਿਸ਼ਾਨੇ ਸਾਧ ਰਹੇ ਸੀ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਹਿੰਦੇ ਸੀ ਕਿ ਪਹਿਲੇ ਨੰਬਰ ਤੇ ਵਿਰਸਾ ਸਿੰਘ ਵਲਟੋਹਾ ਹੀ ਆਏਗਾ ਤੇ ਅੰਮ੍ਰਿਤਪਾਲ ਜੋ ਆ ਚੌਥੇ ਨੰਬਰ ਤੇ ਆਏਗਾ। ਅੱਜ Khadur Sahib ਤੋਂ ਅੰਮ੍ਰਿਤਪਾਲ ਤਕਰੀਬਨ ਲੱਖ ਵੋਟ ਦੀ ਲੀਡ ਨਾਲ ਜਿੱਤੇ ਨੇ ਤੇ 70-80 ਹਜ਼ਾਰ ਵੋਟਾਂ ਤੇ ਵਲਟੋਹਾ ਹਾਰੇ ਨੇ ਤੇ ਵੋਟਾਂ 'ਚ ਪੰਜਵੇਂ ਨੰਬਰ ਤੇ ਉਹ Khadur Sahib ਹਲਕਾ ਤੋਂ ਆਏ ਨੇ ਤੇ ਅੰਮ੍ਰਿਤਪਾਲ ਨੇ ਇੱਕ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਪੰਜਾਬ ਦੇ ਤਿੰਨ ਹੀ ਵੱਡੇ ਕੈਂਡੀਡੇਟ ਨੇ ਜੋ ਇੱਕ ਬਹੁਤ ਵੱਡੀ ਲੀਡ ਨਾਲ ਜਿੱਤੇ ਨੇ, ਜਿਨ੍ਹਾਂ ਵਿੱਚੋਂ ਪਹਿਲੇ ਨੰਬਰ ਤੇ ਮੀਤ ਹੇਰ ਹੈ, ਫਿਰ ਚਰਨਜੀਤ ਚੰਨੀ, ਫਿਰ ਅੰਮ੍ਰਿਤਪਾਲ ਸਿੰਘ। ਇਹ ਤਿੰਨ ਕੈਂਡੀਡੇਟ ਕਾਫੀ ਵੱਡੀ ਲੀਡ ਨਾਲ ਜਿੱਤੇ ਨੇ। ਤੇ ਦੋਸਤੋ, ਤੇ ਇਹ ਸਰਟੀਫਿਕੇਟ ਅੱਜ ਅੰਮ੍ਰਿਤਪਾਲ ਦੀ ਮਾਤਾ ਨੇ ਫੜਿਆ ਹੋਇਆ, ਜੋ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਨੂੰ ਦਿੱਤਾ, ਜੋ ਜਿੱਤ ਦਾ ਸਰਟੀਫਿਕੇਟ ਹੁੰਦਾ ਹੈ। ਤੇ ਵੇਖ ਸਕਦੇ ਹੋ ਇਹਦੇ ਤੇ ਅੰਮ੍ਰਿਤਪਾਲ ਸਿੰਘ ਦਾ ਨਾਮ ਲਿਖਿਆ ਹੋਇਆ ਹੈ। ਅੰਮ੍ਰਿਤਪਾਲ ਦੀ ਜਿੱਤ ਤੋਂ ਬਾਅਦ ਵਿਰਸਾ ਸਿੰਘ ਵਲਟੋਹਾ ਫਿਰ ਇੱਕ ਵਾਰ ਜੰਮ ਕੇ ਸੋਸ਼ਲ ਮੀਡੀਆ ਤੇ ਟਰੋਲ ਹੋ ਰਹੇ ਨੇ। ਲੋਕ ਪੋਸਟਾਂ ਪਾ ਕੇ ਵਿਰਸਾ ਸਿੰਘ ਵਲਟੋਹਾ ਨੂੰ ਕਹਿ ਰਹੇ ਨੇ ਕਿ ਵਲਟੋਹਾ ਸਾਹਿਬ ਨੇ ਜੋ ਜਿੱਤਣ ਦੀ ਖੁਸ਼ੀ 'ਚ ਉਹ ਲੱਡੂ ਹੁਣ 7 ਰੁਪਏ ਘਾਟੇ ਨਾਲ ਵਲਟੋਹਾ ਵੇਚ ਰਹੇ ਨੇ ਤੇ ਜੇ ਕਿਸੇ ਨੇ ਲੈਣੇ ਹੋਣ ਜ਼ਰੂਰ ਦੱਸਿਓ। ਐਵੇਂ ਦੀਆਂ ਪੋਸਟਾਂ ਲੋਕ ਸੋਸ਼ਲ ਮੀਡੀਆ ਤੇ ਪਾ ਰਹੇ ਨੇ। ਇਸ ਸਭ ਦੇ ਬਾਰੇ 'ਚ ਤੁਹਾਡੇ ਵਿਚਾਰ ਕੀ ਨੇ, ਜ਼ਰੂਰ ਕਮੈਂਟ ਕਰਕੇ ਦੱਸਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਜ਼ਰੂਰ ਕਰ ਦਿਓ।